ਸੇਵਾ ਨੂੰ ਨਾਪਿਆ ਤੋਲਿਆ ਨਹੀਂ ਜਾ ਸਕਦਾ ਕਿ ਕਿੰਨੀ ਕੁ ਸੇਵਾ ਕੀਤੀ।
ਕਾਪੀ ਕਾਰਡ ਆ ਜਾਣਾ ਜੀ।
ਜਿੰਨੀ ਕੁ ਮਹਾਰਾਜ ਕਰਾਉਂਦਾ, ਕੋਸ਼ਿਸ਼ ਕਰੀਦੀ ਹੈ। ਤੇ ਤੁਹਾਨੂੰ ਚੰਗਾ ਲੱਗ ਰਿਹਾ ਇੱਥੇ ਆ ਕੇ। ਪਹਿਲਾਂ ਤੁਹਾਡਾ ਸਾਰਿਆਂ ਦਾ ਬੜਾ ਸ਼ੁਕਰੀਆ, thank you, ਤੁਸੀਂ ਆਏ ਹੋ ਸਾਰੇ ਮੀਡੀਆ ਵਾਲੇ। ਤੇ ਤੁਹਾਡਾ ਵੀ ਫਰਜ਼ ਬਣਦਾ ਵਾ ਕਿ ਲੋਕਾਂ ਤੱਕ, ਮੈਨੂੰ ਕੋਈ ਮੀਡੀਆ ਦੇ ਵਿੱਚ ਦਿਖਾਉਣ ਦਾ ਕੋਈ ਸ਼ੌਕ ਨਹੀਂ ਹੈ। ਮੈਂ 10 ਸਾਲ ਤੋਂ ਕਰ ਰਿਹਾ, ਕਦੀ ਮੀਡੀਆ ਨੂੰ ਨਹੀਂ ਬੁਲਾਇਆ। ਹੁਣ ਕੁਝ ਟੀਚਰ ਨੇ, ਕੁਝ ਹੈਪੀ ਸਾਡੇ ਚੇਅਰਮੈਨ, ਪ੍ਰਧਾਨ ਹੈ ਇੱਥੇ ਸੰਸਥਾ ਦੇ, ਹਨਾ। ਹੁਣ ਸਾਰਿਆਂ ਨੇ ਕਿਹਾ ਕਿ ਤੁਹਾਡਾ ਲਾਸਟ ਟਾਈਮ ਜਦੋਂ ਮੈਂ ਸਕੂਲ ਅਡਾਪਟ ਕੀਤਾ ਸੀ, ਉਦੋਂ ਤੁਹਾਡੇ ਮੀਡੀਆ ਵਾਲਿਆਂ ਨੇ ਬਹੁਤ ਵੱਡਾ ਕੰਮ ਕੀਤਾ ਸੀ। ਉਹਨਾਂ ਨੇ ਬਾਹਰ ਲੰਡਨ, ਅਮਰੀਕਾ ਤੱਕ ਪਹੁੰਚਾਇਆ ਉਹਨੂੰ। ਉਸ ਤੋਂ ਬਾਅਦ ਸਾਡੇ ਇਸ ਸਕੂਲ ਤੋਂ ਮੋਟੀਵੇਸ਼ਨ ਹੋ ਕੇ ਕੋਈ 16 ਸਕੂਲ ਲੋਕਾਂ ਨੇ ਅਡਾਪਟ ਕੀਤੇ ਸੀਗੇ, NRI ਨੇ ਪੰਜਾਬ ਦੇ ਵਿੱਚ, ਹਨਾ। ਤੇ ਤੁਹਾਡਾ ਹੀ ਇੱਕ ਮਤਲਬ ਆਸ਼ੀਰਵਾਦ ਸੀਗਾ ਕਿ ਤੁਸੀਂ ਲੋਕਾਂ ਦੇ ਵਿੱਚ ਜਾ ਕੇ ਗੱਲਬਾਤ ਕੀਤੀ, ਲੋਕਾਂ ਨੂੰ ਸਮਝਾਇਆ, ਹਨਾ, ਕਿ ਇਹ ਕਰ ਰਹੇ ਲੋਕਾਂ ਨੇ ਸਾਡੇ ਤੋਂ ਮੋਟੀਵੇਸ਼ਨ ਹੋ ਕੇ। ਹੁਣ ਤੁਹਾਡਾ ਮਤਲਬ ਅਸੀਂ ਤੁਹਾਡੇ ਤੋਂ ਸਿਰਫ ਇਹੋ ਚਾਹੁੰਦੇ ਹਾਂ ਕਿ ਲੋਕਾਂ ਨੂੰ ਇਹ ਦੱਸੋ ਕਿ ਯਾਰ ਪੰਜਾਬ ਦੀ ਅਗਰ ਹੈਲਪ ਕਰਨੀ ਆ ਤੇ ਸਰਕਾਰੀ ਸਕੂਲਾਂ ਦੇ ਵਿੱਚ ਜਿਹੜੇ ਬੱਚੇ, ਪ੍ਰਾਈਵੇਟ ਸਕੂਲਾਂ ਵਿੱਚ ਹਰ ਬੱਚਾ ਜੋ ਚਾਹੁੰਦਾ ਵਾ, ਅਗਰ ਬੱਚਾ ਅਗਰ ਚਾਹੁੰਦਾ ਵਾ ਕੁਝ ਬਣਨਾ, ਉਹ ਬਣ ਸਕਦਾ ਵਾ, ਉਹਦੇ ਕੋਲ ਹਰ ਚੀਜ਼ ਮਿਲ ਜਾਂਦੀ ਹੈ। ਜਿਹੜੇ ਸਰਕਾਰੀ ਸਕੂਲ ਆ, ਇਹ ਬੱਚੇ ਜਿਹੜੇ ਆ, ਇਹ ਅਗਰ ਚਾਹੁੰਦੇ ਆ ਪਰ ਕਰ ਨਹੀਂ ਸਕਦੇ, ਇਹਨਾਂ ਦੇ ਪਿੱਛੇ ਬੈਕ ਨਹੀਂ ਇਹਨਾਂ ਦੇ ਕੋਲ ਮਜ਼ਬੂਤ। ਇਹ ਕੁਝ ਇਹਨਾਂ ਦੀ ਸੇਵਾ, ਇਹਨਾਂ ਨੂੰ ਮਤਲਬ ਅਗਰ ਕੋਈ ਬੱਚਾ ਚਾਹੁੰਦਾ ਵਾ ਅੱਗੇ ਨਿਕਲਣਾ ਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਵਾ ਕਿ ਉਹ ਬੱਚੇ ਦੀ ਹੈਲਪ ਕਰੀਏ ਤੇ ਉਹਨੂੰ ਇੱਕ ਚਾਂਸ ਦਈਏ ਲਾਈਫ ਦੇ ਵਿੱਚ ਕਿ ਉਹ ਜੇ ਕੁਝ ਬਣਨਾ ਚਾਹੁੰਦਾ ਵਾ ਤੇ ਕੋਈ ਅੱਗੇ ਵਧਣਾ ਚਾਹੁੰਦਾ ਤੇ ਉਹ ਅੱਗੇ ਵਧੇ। ਅੱਜ ਇੱਕ ਤੇ ਜਿੰਨੇ ਵੀ ਸਕੂਲ ਦੇ ਬੱਚੇ ਆ, ਜੋ ਵੀ 400, 500, ਜੋ ਵੀ ਜਿਤਨੇ ਵੀ, ਸਾਰਿਆਂ ਨੂੰ ਇੱਕ ਡਿਜੀਟਲ ਬੁੱਕ ਜਿਹੜੀ ਉੱਪਰ ਤੁਸੀਂ ਜਿਵੇਂ ਲਿਖ ਲਓ, ਉਹਨੂੰ ਰਿਮੂਵ ਕਰ ਦਿਓ, ਫਿਰ ਦੁਬਾਰਾ ਨੋਟ ਕਰ ਲਓ, ਹਨਾ, ਉਹ ਚੀਜ਼ ਸਾਰੇ ਹਰ ਬੱਚੇ ਨੂੰ ਦੇਣ ਜਾ ਰਹੇ ਹਾਂ। ਤੇ ਯੂਨੀਫਾਰਮਸ ਬੱਚਿਆਂ ਨੂੰ ਦੇਣ ਜਾ ਰਹੇ ਹਾਂ। ਤੇ ਬਾਕੀ ਲੈਬ ਆ, ਕੋਈ 40 ਕੰਪਿਊਟਰ ਦੀ ਕੋਈ ਲੈਬ ਆ, ਇਹ ਬੱਚਿਆਂ ਨੂੰ ਦੇਣ ਜਾ ਰਹੇ ਹਾਂ ਕਿ ਹਰ ਬੱਚਾ ਜਿਹੜਾ ਵਾ, ਪਹਿਲਾਂ ਹੈ ਹੀ ਲੈਬ ਇੱਥੇ ਸਕੂਲ ਦੇ ਵਿੱਚ, ਪਰ ਉਹਦੇ ਵਿੱਚ ਹੁੰਦਾ ਸੀ ਸਿਰਫ ਕੰਪਿਊਟਰ ਦਾ ਰਿਮੋਟ ਸਿਰਫ ਟੀਚਰ ਕੋਲ ਹੁੰਦਾ ਸੀਗਾ। ਹੁਣ ਅਸੀਂ ਕੋਸ਼ਿਸ਼ ਕੀਤੀ ਹੈ ਕਿ ਹਰ ਬੱਚੇ ਦੇ ਅੱਗੇ ਕੀਬੋਰਡ ਹੋਵੇ ਤੇ ਹਰ ਬੱਚਾ ਆਪ ਆਪਣਾ ਕੰਪਿਊਟਰ ਚਲਾਵੇ। ਇਹ ਪਹਿਲੀ ਵਾਰੀ ਸ਼ਾਇਦ ਸਰਕਾਰੀ ਸਕੂਲ 'ਚ ਹੋ ਰਿਹਾ ਹੋਏਗਾ ਕਿ ਹਰ ਬੱਚਾ ਪੰਜਾਬ ਦੇ ਵਿੱਚ ਤੇ ਹਰ ਬੱਚੇ ਦੇ ਕੋਲ ਅੱਗੇ ਕੰਪਿਊਟਰ ਹੋਵੇ, ਹਨਾ। ਇਹ ਸਾਡੀ ਕੋਸ਼ਿਸ਼ ਹੈ ਕਿ ਬੱਚੇ ਜਿਹੜੇ ਆ ਕੰਪਿਊਟਰ ਤੋਂ ਬਹੁਤ ਜ਼ਿਆਦਾ ਨੌਲੇਜ ਲੈ ਸਕਦੇ ਬੱਚੇ, ਪਿੰਡਾਂ ਦੇ ਬੱਚੇ, ਪੂਰੇ ਵਰਲਡ ਵਿੱਚ ਹੋ ਕੀ ਰਿਹਾ ਵਾ। ਬੱਚਿਆਂ ਨੂੰ ਅਸੀਂ ਇੱਥੇ ਐਪਲੀਕੇਸ਼ਨ ਵੀ ਡਾਊਨਲੋਡ ਕਰਕੇ ਦਿੱਤੀ ਹੈ, AI, ChatGPT। ਤੁਸੀਂ ਕੋਈ ਵੀ ਉਹਦੇ ਕੋਲ ਕੁਐਸਚਨ, ਜਿਵੇਂ ਆਰਟੀਫਿਸ਼ੀਅਲ ਇੰਟੈਲੀਜੈਂਸੀ ਆ, ਉਹ ਵੀ ਕਿ ਬੱਚੇ ਉਹਨਾਂ ਨਾਲ ਗੱਲਬਾਤ ਕਰ ਸਕਦੇ, ਬੱਚੇ ਕੋਈ ਵੀ ਕੁਐਸਚਨ ਪੁੱਛ ਸਕਦੇ ਆ, ਵਰਲਡ ਬਾਰੇ ਪੂਰਾ ਜਾਣ ਸਕਦੇ ਆ। ਤੇ ਬੱਚਿਆਂ ਨੂੰ ਆਦਤ ਪਏਗੀ ਥੋੜ੍ਹਾ ਜਿਹਾ, ਉਹਨਾਂ ਨੂੰ ਕੰਪਿਊਟਰ ਤੇ ਕੰਮ ਕਰਨ ਦਾ ਮਜ਼ਾ ਆਏਗਾ।
ਤੇ ਬੜਾ ਪ੍ਰਾਊਡ ਫੀਲ ਹੋ ਰਿਹਾ ਕਿ ਮੈਂ ਇਸ ਸਕੂਲ 'ਚ ਬਤੌਰ ਹੈਡਮਿਸਟਰਸ ਸੇਵਾ ਨਿਭਾ ਰਹੀ ਹਾਂ ਔਰ ਇੰਨਾ ਵਧੀਆ ਜਿਹੜਾ ਇਸ ਸਕੂਲ ਦੀ ਡਿਵੈਲਪਮੈਂਟ ਭਾਜੀ ਵੱਲੋਂ ਕੀਤੀ ਗਈ ਹੈ, ਸ਼੍ਰੀ ਰਾਜਦੀਪ ਸਿੰਘ ਜੀ ਰੰਧਾਵਾ ਵੱਲੋਂ। ਸੋ ਮੈਂ ਆਪਣੇ ਆਪ ਨੂੰ ਬੜੀ ਲੱਕੀ ਸਮਝਦੀ ਹਾਂ ਤੇ ਮੇਰਾ ਸਟਾਫ ਵੀ ਬਹੁਤ ਵਧੀਆ ਆ ਔਰ ਸਾਰੇ ਸਬਜੈਕਟ ਐਕਸਪਰਟ ਨੇ, ਬੜੀ ਤਨਦੇਹੀ ਨਾਲ ਮਿਹਨਤ ਕਰਦੇ ਆ। ਭਾਜੀ ਨੇ ਆ ਕੇ ਇਹ ਵੀ ਫੀਲ ਕੀਤਾ ਇੱਥੇ, ਪਹਿਲਾਂ ਤੇ ਦੇਖਿਆ ਸਾਰਾ ਕਿ ਸਕੂਲ ਦਾ ਸਿਸਟਮ ਕਿੱਦਾਂ ਦਾ ਹੈ। ਫਿਰ ਇਹਨਾਂ ਦੇ ਮਨ 'ਚ ਆਇਆ ਕਿ ਚਲੋ ਬੱਚਿਆਂ ਨੂੰ ਹੁਣ ਜਿਹੜਾ ਕੰਪਿਊਟਰ ਸਿੱਖਿਆ ਦੇ ਵਿੱਚ ਜਿਹੜਾ ਆ ਉਹ ਜ਼ਿਆਦਾ ਟ੍ਰੇਨਡ ਕੀਤਾ ਜਾਏ, ਕਿਉਂਕਿ ਅੱਜ ਦਾ ਯੁੱਗ ਹੀ ਕੰਪਿਊਟਰ ਦਾ ਯੁੱਗ ਹੈ। ਸੋ ਭਾਜੀ ਦੀ ਸੋਚ ਨੂੰ ਸਲਾਮ ਹੈ ਤੇ ਸਮੇਂ-ਸਮੇਂ ਤੇ ਭਾਜੀ ਵੱਲੋਂ ਹਮੇਸ਼ਾ ਹੀ ਦਿਲ ਖੋਲ੍ਹ ਕੇ ਬੱਚਿਆਂ ਲਈ, ਸਕੂਲ ਲਈ ਜਿਹੜਾ ਆ ਬਹੁਤ ਕੁਝ ਜਿਹੜਾ ਆ ਪ੍ਰਦਾਨ ਕੀਤਾ ਜੀ। ਅਕਸਰ ਭਾਜੀ ਜਦੋਂ ਟਾਈਮ ਮਿਲਦਾ ਜਾਂ ਇੰਡੀਆ ਆਉਂਦੇ ਨੇ ਤੇ ਸਕੂਲ ਆਉਂਦੇ ਨੇ ਤੇ ਮੈਂ ਦੇਖਦੀ ਹਾਂ ਭਾਜੀ ਇੱਥੋਂ ਦੀ ਨਾ ਹਵਾ 'ਚ ਜਾਂ ਸਕੂਲ 'ਚ ਹੀ ਗਵਾਚ ਜਾਂਦੇ ਨੇ। ਤੇ ਮੈਂ ਪੁੱਛਦੀ ਹਾਂ, ਭਾਜੀ ਵੀ ਤੁਸੀਂ ਕਿੰਨਾ ਤੁਹਾਨੂੰ ਮਤਲਬ ਰੂਹ ਕਹਿੰਦੇ ਮੇਰੀ ਵੱਸਦੀ ਹੈ ਕਿ ਮੈਂ ਇੱਥੇ ਬੈਠ ਕੇ ਪੜ੍ਹਦਾ ਸੀ ਤੇ ਬੱਚੇ ਭਾਵੇਂ ਪਸੀਨੇ ਨਾਲ ਗੜੋਚ ਨਾ ਹੋਣ, ਉਹਨਾਂ ਨੂੰ ਮਤਲਬ ਇਹਨਾਂ ਨੂੰ ਕਲਾਵੇ 'ਚ ਲੈ ਕੇ ਮਤਲਬ ਅੰਦਰੂਨੀ ਜਿਹੜਾ ਸਕੂਨ ਪ੍ਰਾਪਤ ਹੁੰਦਾ ਹੈ।
ਪੁਰਾਣੀਆਂ ਯਾਦਾਂ।
ਸੋ ਸਲਾਮ ਹੈ ਜੀ, ਇਸ ਤਰ੍ਹਾਂ ਦਾ ਕੋਈ ਕੋਈ ਸੋਚ ਰੱਖ ਸਕਦਾ।
ਸਰ, ਉਹਨਾਂ ਨੂੰ ਮੈਨੂੰ ਲੱਗਦਾ ਹੈ ਉਹਨਾਂ ਨੂੰ ਆਪਣਾ ਬਚਪਨ ਯਾਦ ਆਉਂਦਾ ਹੈ, ਕਿਉਂਕਿ ਉਹ ਵੀ ਇਸੇ ਸਕੂਲ ਚੋਂ ਪੜ੍ਹ ਕੇ ਗਏ ਆ। ਉਦੋਂ ਇੰਨੀਆਂ ਸਹੂਲਤਾਂ ਨਹੀਂ ਸੀ ਹੁੰਦੀਆਂ, ਬਟ ਹੁਣ ਸਰ ਨੇ ਬਹੁਤ ਸਹੂਲਤਾਂ ਦਿੱਤੀਆਂ ਹੈ ਸਾਡੇ ਵਾਸਤੇ। ਸਰ ਨੇ ਬਹੁਤ ਕੁਝ ਕੀਤਾ ਹੈ। ਮੈਂ ਇਹੀ ਕਹਿਣਾ ਚਾਹੁੰਦੀ ਹਾਂ, ਬੱਚਿਆਂ ਨੂੰ ਬਹੁਤ ਮਿਹਨਤ ਕਰਨੀ ਚਾਹੀਦੀ ਹੈ ਤੇ ਵੱਡੇ ਹੋ ਕੇ ਉਹਨਾਂ ਦਾ ਨਾਮ ਰੋਸ਼ਨ ਕਰਨਾ ਚਾਹੀਦਾ ਹੈ, ਪਿੰਡ ਦਾ ਨਾਮ ਰੋਸ਼ਨ ਕਰਨਾ।